ਆਹ ਦੇਖ ਲਓ ਦੋਸਤੋ, ਮੁੰਡਾ ਕੁੜੀ ਨੇ ਘਰ ਦੇ ਵਿੱਚ ਬਿਨਾਂ ਦੱਸੇ ਕੀਤੀ ਐਂਟਰੀ, ਜਿੱਥੇ ਕਿ ਦੋਸਤੋ ਪਿੰਡ ਦੀ ਫਿਰਨੀ ਦੇ ਉੱਤੇ ਆ ਕੇ ਇੱਕ ਦੂਜੇ ਓਹਲੇ ਹੋ ਗਏ, ਜਿੱਥੇ ਕਿ ਦੋਸਤੋ ਘਰ ਦਾ ਬੂਹਾ ਖੁੱਲਾ ਦੇਖ ਕੇ ਤੇ ਘਰ ਦੇ ਵਿੱਚ ਇੱਕੋ ਲਖਤ ਮਾਰਿਆ ਛਾਪਾ, ਜਿੱਥੇ ਕਿ ਦੋਸਤੋ ਇਸ ਮੁੰਡੇ ਦੀ ਮਾਤਾ ਜੋ ਕਿ ਪਰਚੂਨ ਵਾਲੀ ਦੁਕਾਨ ਉੱਪਰ ਸੌਦਾ ਵੇਚ ਰਹੀ ਹੁੰਦੀ ਹੈ, ਜਿੱਥੇ ਕਿ ਦੋਸਤੋ ਇਸ ਮੁੰਡਾ ਅਤੇ ਇਸ ਮੁੰਡੇ ਦੀ ਘਰਵਾਲੀ ਜੋ ਕਿ ਕਨੇਡਾ ਤੋਂ ਕਈ ਸਾਲਾਂ ਬਾਅਦ ਵਾਪਸ ਆਉਂਦੇ ਹਨ, ਜਿੱਥੇ ਕਿ ਦੋਸਤੋ ਜਦੋਂ ਇਹ ਆਪਣੇ ਘਰ ਦੇ ਵਿੱਚ ਆਉਂਦੇ ਹਨ ਤਾਂ ਬਿਨਾਂ ਦੱਸੇ ਤਾਂ ਪਰਿਵਾਰ ਨੂੰ ਵੀ ਬੇਹੱਦ ਹੈਰਾਨੀ ਹੁੰਦੀ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਕਿਵੇਂ ਵਿਛੜੇ ਮਾਵਾਂ ਦੇ ਪੁੱਤ ਜੋ ਕਿ ਕਈ ਸਾਲਾਂ ਬਾਅਦ ਮਿਲੇ ਹਨ, ਜਿੱਥੇ ਕਿ ਦੋਸਤੋ ਚੰਗੇ ਭਵਿੱਖ ਨੂੰ ਲੈ ਕੇ ਬੇਸ਼ੱਕ ਇਹ ਮੁੰਡਾ ਕੁੜੀ ਵਿਦੇਸ਼ਾਂ ਦੇ ਵਿੱਚ ਗਏ ਸੀ, ਪਰ ਚੰਗੇ ਭਵਿੱਖ ਦੇ ਨਾਲ ਨਾਲ ਦੋਸਤੋ ਜਦੋਂ ਇਹਨਾਂ ਨੇ ਆਪਣੇ ਪੰਜਾਬ ਵਾਪਸ ਆਉਣ ਦਾ ਫੈਸਲਾ ਕੀਤਾ ਤਾਂ ਫਿਰ ਇਹਨਾਂ ਨੇ ਆਪਣੇ ਪਰਿਵਾਰ ਨੂੰ ਭੋਰਾ ਵੀ ਨਹੀਂ ਦੱਸਿਆ, ਜਿੱਥੇ ਕਿ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ, ਜੋ ਕਿ ਦੋਸਤੋ ਪੰਜਾਬੀ ਬਿਨਾਂ ਦੱਸੇ ਪੰਜਾਬ ਵਿੱਚ ਆਉਂਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਤੇ ਕਿਵੇਂ ਮੁੰਡਾ ਕੁੜੀ ਘਰ ਦੇ ਵਿੱਚ ਭੱਜ ਕੇ ਵੜੇ, ਜਿੱਥੇ ਕਿ ਦੋਸਤੋ ਕਈ ਲੋਕਾਂ ਨੂੰ ਤਾਂ ਇੰਜ ਲੱਗਿਆ ਹੋਵੇਗਾ ਖੌਰੇ ਪਤਾ ਨਹੀਂ ਕੌਣ ਆ ਗਿਆ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ?